ਪੰਜਾਬ ਬੀਜੇਪੀ, ਜਿਸ ਨੇ ਆਪਣੀ ਵੈਬਸਾਈਟ ਤੇ ਪ੍ਰਧਾਨ ਮੰਤਰੀ Narendra Modi ਦੀ ਤਸਵੀਰ ਪਹਿਲੇ ਨੰਬਰ ਤੇ ਲਗਾਈ ਹੋਈ ਹੈ। ਪਹਿਲੇ ਨਜ਼ਰੀਏ ਵਿੱਚ ਇਸ ਵਿੱਚ ਕੋਈ ਹੈਰਾਨਗੀ ਵਾਲੀ ਗੱਲ ਨਹੀਂ ਦਿਸਦੀ, ਪਰ ਜਦੋਂ A B P ਸਾਂਝਾ ਨੇ ਬੀਜੇਪੀ ਦੀ ਰਾਸ਼ਟਰੀ ਵੈਬਸਾਈਟ ਦੇ ਨਾਲ-ਨਾਲ ਗੁਆਂਢੀ ਸੂਬਿਆਂ ਦੇ ਗੁਜਰਾਤ ਦੀ ਬੀਜੇਪੀ ਵੈਬਸਾਈਟ ਤੇ ਨਜ਼ਰ ਮਾਰੀ ਤਾਂ ਸਾਰੀਆਂ ਵੈਬਸਾਈਟਾਂ ਤੇ ਮੁੱਖ ਪੰਨੇ ਤੇ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੀ ਤਸਵੀਰ ਇੱਕ ਨੰਬਰ ਤੇ ਲਗਾਈ ਦਿੱਤੀ। ਇੱਥੋਂ ਤੱਕ ਕਿ ਮੋਦੀ ਦੇ ਜੱਦੀ ਸੂਬੇ ਗੁਜਰਾਤ ਦੀ ਵੈਬਸਾਈਟ ਉੱਪਰ ਤਾਂ ਮੋਦੀ ਦੀ ਤਸਵੀਰ ਹੀ ਨਹੀਂ ਹੈ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਸਾਫ਼ ਹੋ ਜਾਂਦਾ ਹੈ ਕਿ ਪੰਜਾਬ ਬੀਜੇਪੀ ਬਾਕੀ ਸਾਰੇ ਸੂਬਿਆਂ ਨਾਲੋਂ ਵੱਖਰੀ ਧੁਨ ਹੀ ਸਵਾਰ ਹੈ। ਪ੍ਰਧਾਨ ਮੰਤਰੀ Narendra Modi ਖੁਦ ਵੀ ਕਈ ਵਾਰ ਆਪਣੇ ਆਪ ਨੂੰ ਅਟਲ ਬਿਹਾਰੀ ਵਾਜਪਾਈ ਤੇ ਹੋਰ ਵੱਡੇ ਬੀਜੇਪੀ ਆਗੂਆਂ ਦੇ ਸਾਹਮਣੇ ਨਿਮਾਣਾ ਦੱਸਦੇ ਰਹੇ ਨੇ, ਪਰ ਪੰਜਾਬ ਬੀਜੇਪੀ ਇਹ ਇੱਕ ਅਨੋਖਾ ਹੀ ਕੰਮ ਕਰ ਰਹੀ ਹੈ। ਇੰਨਾ ਕਹਿਣਾ ਇੱਥੇ ਗਲਤ ਨਹੀਂ ਹੋਵੇਗਾ ਕਿ ਪੰਜਾਬ ਵਿੱਚ ਭਾਵੇਂ ਮੋਦੀ ਦੀ ਲਹਿਰ ਨਹੀਂ ਚੱਲੀ, ਪਰ ਪੰਜਾਬ ਬੀਜੇਪੀ ਦੀ ਵੈਬਸਾਈਟ ਤੇ ਲਹਿਰ ਖੂਬ ਚੱਲ ਰਹੀ ਹੈ।